ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਫਿਟ ਵਿਦ ਮਨਪ੍ਰੀਤ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਕੱਲ ਆਪਾਂ ਵੀਡੀਓ ਪਾਈ ਸੀ ਬਹੁਤ ਟਾਈਮ ਬਾਅਦ, ਤਾਂ ਤੁਹਾਨੂੰ ਕਿਹਾ ਸੀਗਾ ਵੀ ਹੁਣ ਤੁਸੀਂ ਚੈਨਲ ਤੇ ਜ਼ਰੂਰ ਜੁੜੇ ਰਹੋ, ਕਿਉਂਕਿ ਵੀਡੀਓਜ਼ ਨੇ ਜਿਹੜੀਆਂ ਉਹ ਰੈਗੂਲਰ ਹੀ ਆਇਆ ਕਰਨਗੀਆਂ। ਤੇ ਜਿਹੜੀ ਅੱਜ ਦੀ ਵੀਡੀਓ ਆ, ਉਹ ਮੈਂ ਕੁਝ ਇਸ ਤਰੀਕੇ ਦੀ ਲੈ ਕੇ ਆ ਰਹੀ ਹਾਂ ਵੀ ਕੁਝ ਕੁ ਸਾਇੰਟੀਫਿਕ ਤਰੀਕੇ ਵੀ ਹੁੰਦੇ ਨੇ ਵੀ ਆਪਣਾ ਜਦੋਂ ਪੇਟ ਲਮਕਦਾ ਗਾ, ਠੀਕ ਆ, ਆਪਣਾ ਜਿਹੜਾ ਪੇਟ ਆ ਉਹ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਵੀ ਉਹਨੂੰ ਆਪਾਂ ਕਿਵੇਂ ਸਹੀ ਕਰ ਸਕਦੇ ਹਾਂ, ਠੀਕ ਹੈ। ਤੇ ਇਹ ਚੀਜ਼ ਸਾਇੰਸ ਨੇ, ਆਯੁਰਵੈਦਿਕ ਸਾਰਿਆਂ ਨੇ ਮੰਨੀ ਹੋਈ ਹੈ ਇਹ ਚੀਜ਼ ਵੀ ਕੁਝ ਕੁ ਸਾਇੰਟੀਫਿਕ ਤਰੀਕੇ ਵੀ ਹੁੰਦੇ ਆ ਜਿਨ੍ਹਾਂ ਨਾਲ ਆਪਾਂ ਆਪਦਾ ਜਿਹੜਾ ਪੇਟ ਦੀ ਚਰਬੀ ਆ ਉਹ ਘਟਾ ਸਕਦੇ ਹਾਂ। ਹਾਂਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਇ ਨਹੀਂ ਹੈਗੀਆਂ, ਕੋਈ ਡਾਊਟ ਨਹੀਂ ਹੈਗਾ ਵੀ ਜਿਹੜਾ belly fat ਜਿਹੜਾ ਏਰੀਆ ਗਾ ਉਹ ਇੱਕ ਪ੍ਰੋਬਲਮੈਟਿਕ ਏਰੀਆ ਗਾ। ਤਾਂ ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਕੁਝ ਕੁ ਇਹੋ ਜਿਹੇ ਛੇ ਤਰੀਕਿਆਂ ਦੀ, ਠੀਕ ਆ, ਜਿਹਨੂੰ ਆਯੁਰਵੈਦਿਕ, ਠੀਕ ਆ, ਤੇ ਮਾਡਰਨ ਸਾਇੰਸ ਵੀ ਮੰਨਦੀ ਆ ਵੀ ਜਿਹੜੀ ਪੇਟ ਦੀ ਚਰਬੀ ਹੋ ਜਾਂਦੀ ਆ, ਠੀਕ ਆ, ਆਪਣੇ ਢਿੱਡ ਤੇ ਜਿਹੜੀ ਚਰਬੀ ਹੋ ਜਾਂਦੀ ਆ ਬਹੁਤ ਜ਼ਿਆਦਾ, ਬੈਕ ਤੇ ਆਪਣੀ ਚਰਬੀ ਹੋ ਜਾਂਦੀ ਆ ਬਹੁਤ ਜ਼ਿਆਦਾ, ਵੀ ਉਹਨੂੰ ਘੱਟ ਕਰਨ ਦੇ ਵਿੱਚ ਜਿਹੜੇ ਇਹ ਸਾਇੰਟੀਫਿਕ ਛੇ ਤਰੀਕੇ ਨੇ ਇਹ ਕਾਮਯਾਬ ਹੈਗੇ ਹੀ ਹੈਗੇ ਨੇ। ਜੇ ਤੁਸੀਂ ਇਹ ਵਾਲੀਆਂ ਚੀਜ਼ਾਂ, ਇਹ ਵਾਲੇ, ਠੀਕ ਹੈ, ਛੇ ਸਾਇੰਟੀਫਿਕ ਤਰੀਕੇ, ਠੀਕ ਆ, ਫੋਲੋ ਕਰ ਲਏ, ਆਪਣੀ ਜ਼ਿੰਦਗੀ ਦੇ ਵਿੱਚ ਇਹ ਅਪਣਾ ਲਏ, ਤਾਂ ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਕੋਈ ਵੀ ਤੁਹਾਨੂੰ ਆ ਕੇ ਇਹ ਨਹੀਂ ਕਹਿ ਸਕਦਾ ਵੀ ਇਹਦੇ ਨਾਲ ਤੁਹਾਡੀ ਜਿਹੜੀ ਪੇਟ ਦੀ ਚਰਬੀ ਆ ਉਹ ਨਹੀਂ ਘਟੂਗੀ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਵੀਡੀਓ ਆ, ਇਹਨੂੰ ਆਪਾਂ ਬਹੁਤ ਹੀ ਸਿੰਪਲ ਤੇ ਪ੍ਰੈਕਟੀਕਲ ਰੱਖਾਂਗੇ, ਠੀਕ ਆ। ਬਿਲਕੁਲ ਸਿੰਪਲ ਤੇ ਪ੍ਰੈਕਟੀਕਲ ਜਿਹੇ ਤਰੀਕੇ ਨਾਲ ਤੁਹਾਨੂੰ ਮੈਂ ਇਹ ਚੀਜ਼ ਸਮਝਾਉਣੀ ਆ, ਕਿਉਂਕਿ ਕਾਫੀ ਸਾਰੀਆਂ ਭੈਣਾਂ ਦਾ ਮੈਨੂੰ ਮੈਸੇਜ ਆਉਂਦਾ ਹੁੰਦਾ ਵੀ ਤੁਹਾਨੂੰ ਜਦੋਂ ਤੁਸੀਂ ਸਾਨੂੰ ਸਮਝਾਉਣੇ ਹੋ, ਕੋਈ ਵੀ ਚੀਜ਼ ਪੰਜਾਬੀ ਦੇ ਵਿੱਚ ਦੱਸਦੇ ਹੋ, ਤਾਂ ਸਾਨੂੰ ਬਹੁਤ ਚੰਗੇ ਤਰੀਕੇ ਨਾਲ ਸਮਝ ਆਉਂਦੀ ਆ। ਤਾਂ ਜਿਹੜਾ ਅੱਜ ਦਾ ਆਪਣਾ ਤਰੀਕਾ ਗਾ, ਇਹ ਜਮਾਂ ਸਿੰਪਲ ਤੇ ਆਪਾਂ ਪ੍ਰੈਕਟੀਕਲ ਰੱਖਾਂਗੇ। ਹਾਂਜੀ, ਤਾਂ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਠੀਕ ਹੈ, ਜਿਹੜੀ ਆਪਣੀ ਇਹ ਵੀਡੀਓ ਆ ਇਹਨੂੰ ਕਰਦੇ ਆ ਆਪਾਂ ਸਟਾਰਟ। ਤਾਂ ਸਭ ਤੋਂ ਪਹਿਲਾਂ ਤਾਂ ਬਈ ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਹਨਾ, ਚਾਹੇ ਮੁੰਡੇ ਚਾਹੇ ਕੁੜੀਆਂ, ਵੀ ਜਦੋਂ ਆਪਣੇ ਜਿਹੜੇ ਪੇਟ ਦੇ ਵਿੱਚ ਆ, ਠੀਕ ਆ, ਸਟੋਮਚ ਏਰੀਆ ਤੇ ਆ ਜ਼ਿਆਦਾ ਫੈਟ ਆ ਜਿਹੜੀ ਉਹ ਵਧਣ ਲੱਗ ਜੇ, ਠੀਕ ਆ, ਜ਼ਿਆਦਾ ਫੈਟ ਆ ਜਿਹੜੀ ਉਹ ਹੋਣ ਲੱਗ ਜੇ, ਤਾਂ ਜਦੋਂ ਆਪਣੇ ਪੇਟ ਦੀ ਚਰਬੀ ਆ ਜਿਹੜੀ ਉਹ ਜ਼ਿਆਦਾ ਵਧਣ ਲੱਗ ਜੇ, ਤਾਂ ਉਹਦਾ ਮਤਲਬ ਹੁੰਦਾ ਵੀ ਅੰਦਰ ਜਿਹੜਾ ਵਿਸਲਰ, ਠੀਕ ਆ, ਫੈਟ ਹੈ ਉਹ ਜਿਹੜਾ ਹੈਗਾ ਉਹ ਇਨਕਰੀਜ਼ ਹੋ ਰਿਹਾ ਹੋ ਰਿਹਾ it means ਪੇਟ ਦੀ ਚਰਬੀ ਹੈ ਜਿਹੜੀ ਉਹ ਵੱਧ ਰਹੀ।
ਵਿਸਲਰ ਫੈਟ ਆ ਜਿਹੜਾ, ਇਹਦਾ ਮਤਲਬ ਉਹ ਵੀ ਜਿਹੜੇ ਆਪਣੇ ਢਿੱਡ ਦੇ ਅੰਦਰ, ਪੇਟ ਦੇ ਅੰਦਰ ਆਰਗਨਸ ਹੁੰਦੇ ਆ ਨਾ, ਉਹਨਾਂ ਨੂੰ ਇਹ ਢੱਕ ਲੈਂਦਾ। ਇਹ ਜਿਹੜਾ ਬਾਈ ਵਿਸਲਰ ਫੈਟ ਆ, ਜਦੋਂ ਇਨਕਰੀਜ਼ ਹੁੰਦੀ ਆ, ਇਹਦੇ ਨਾਲ ਇਕੱਲੇ ਢਿੱਡ ਤੇ ਚਰਬੀ ਨਹੀਂ ਚੜ੍ਹਦੀ, ਇਹਦੇ ਨਾਲ ਤੁਹਾਡੇ ਲੀਵਰ, ਤੁਹਾਡੀ ਕਿਡਨੀ ਹੋ ਗਈ, ਤੁਹਾਡੀ ਪਾਚਨ ਕਿਰਿਆ ਹੋ ਗਈ। ਢਿੱਡ ਤੇ ਚਰਬੀ ਤਾਂ ਵੱਧਦੀ ਵੱਧਦੀ ਆ, ਉਹਦੇ ਨਾਲ ਤੁਹਾਡੇ ਲੀਵਰ ਤੇ ਵੀ ਚਰਬੀ ਵਧੂ, ਤੁਹਾਡੀ ਕਿਡਨੀ ਤੇ ਵੀ ਵਧੂ, ਸਪਲੀਨ ਤੇ ਵੀ ਵਧੂ, ਠੀਕ ਹੈ, ਤੇ ਤੁਹਾਡੀ ਇੰਟੈਸਟੀਨ ਏਰੀਆ ਤੇ ਉਹਦੇ ਵੀ ਵਧੂ। ਜੇ ਆਪਾਂ ਪੰਜਾਬੀ ਦੇ ਵਿੱਚ ਗੱਲ ਕਹੀਏ, ਆਪਾਂ ਤਾਂ ਕਹਿੰਦੇ ਨਾ ਕਿੱਡਾ ਢਿੱਡ ਆ ਓਏ ਬੰਦੇ ਦਾ ਢਿੱਡ ਆ। ਸਾਇੰਸ ਇਹਨੂੰ ਡੇਂਜਰ ਮੰਨਦੀ ਆ। ਸਾਇੰਸ ਮੰਨਦੀ ਆ ਵੀ ਇਹ ਬਹੁਤ ਖਤਰਨਾਕ ਦੀ ਆ, ਵੀ ਇਹ ਬਹੁਤ ਖਤਰਨਾਕ ਲਟਕਦਾ ਹੋਇਆ ਪੇਟ। ਤੇ ਜਿਹੜਾ ਇਹ ਤੁਹਾਡੇ ਪੇਟ ਦੇ ਅੰਦਰ, ਠੀਕ ਆ, ਫੈਟ ਬਣ ਜਾਂਦੀ ਹੈ, ਇਹ ਤੁਹਾਡੀ ਬਾਡੀ ਦੀ ਇੰਟਰਨਲ ਫੰਕਸ਼ਨਿੰਗ ਨੂੰ ਬਿਲਕੁਲ ਰੋਕ ਦਿੰਦੀ ਹੈ। ਇਹ ਦੇਖਣ 'ਚ ਖਰਾਬ ਹੀ ਨਹੀਂ ਲੱਗਦਾ, ਇਹ ਤੁਹਾਡੀ ਬਾਡੀ ਦੇ ਜਿੰਨੇ ਵੀ ਇੰਟਰਨਲ ਫੰਕਸ਼ਨ ਹੁੰਦੇ ਆ, ਠੀਕ ਆ, ਉਹਨਾਂ ਨੂੰ ਇਹ ਰੋਕ ਦਿੰਦੀ ਆ। ਜਿਹੜੀ ਵਿਸਲਰ ਫੈਟ ਆ, ਜਿਵੇਂ ਜਿਵੇਂ ਵੱਧਦੀ ਆ, ਉਵੇਂ ਉਵੇਂ ਇਹ ਸਾਰੀ ਫੰਕਸ਼ਨਿੰਗ ਆ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਜਿੰਨੀ ਇੰਟਰਨਲ ਫੰਕਸ਼ਨਿੰਗ ਹੁੰਦੀ ਆ, ਉਹਨੂੰ ਰੋਕ ਦਿੰਦੀ ਆ। ਜਿਹੜੀ ਇਹ ਆਪਣੀ ਬਾਡੀ ਦੀ ਇੰਟਰਨਲ ਫੰਕਸ਼ਨਿੰਗ ਆ, ਠੀਕ ਆ, ਰੁਕਦੀ ਆ, ਤਾਂ ਉਸ ਤੋਂ ਬਾਅਦ ਹੀ ਆਪਾਂ ਆਹ ਵਾਲੀਆਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਆ, ਜਿਵੇਂ ਆਪਣਾ ਬੀ ਪੀ ਹਾਈ ਹੋਣਾ, ਠੀਕ ਆ, ਬਲੱਡ ਪ੍ਰੈਸ਼ਰ ਵਧਣਾ, ਡਾਇਬਟੀਜ਼ ਹੋਣੀ, ਹਾਰਟ ਬਲੋਕੇਜ ਹੋਣੀ। ਇਹ ਸਾਰੀਆਂ ਬਿਮਾਰੀਆਂ ਆਪਾਂ ਨੂੰ ਤਾਂਹੀਓ ਹੁੰਦੀਆਂ ਜਦੋਂ ਵਿਸਲਰ ਫੈਟ ਆ, ਠੀਕ ਆ, ਉਹ ਵੱਧ ਜਾਂਦੀ ਆ, ਤਾਂ ਪੇਟ ਦੀ ਚਰਬੀ ਆ ਜਿਹੜੀ ਵੱਧਦੀ ਆ, ਤਾਂ ਉਹ ਆਪਣੀ ਜਿਹੜੀ ਇੰਟਰਨਲ ਫੰਕਸ਼ਨਿੰਗ ਹੁੰਦੀ ਆ ਉਹਨੂੰ ਰੋਕ ਦਿੰਦੀ ਆ ਤੇ ਆਪਾਂ ਆਹ ਵਾਲੀਆਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਆ ਬਾਈ। ਇੱਥੋਂ ਤੱਕ ਚਲੀ ਜਾਂਦੀ ਆ। ਆਪਣੇ ਲਈ ਨਾਰਮਲ ਹੁੰਦਾ ਆਪਣੇ ਢਿੱਡ ਦਾ ਮੋਟਾਪਾ, ਢਿੱਡ ਦੀ ਚਰਬੀ, ਪਰ ਉਹਦੇ ਜਿਹੜੇ ਕਾਰਨ ਹੁੰਦੇ ਆ ਉਹ ਇਹ ਬਹੁਤ ਹੁੰਦੇ ਆ। ਤਾਂ ਇਸੇ ਚੀਜ਼ਾਂ ਨੂੰ ਦੇਖਦੇ ਹੋਏ ਵੀ ਆਪਾਂ ਜਿਹੜੀਆਂ ਇਹ ਬਿਮਾਰੀਆਂ, ਠੀਕ ਆ, ਆਪਣੀ ਬਾਡੀ ਲਈ ਖਤਰਾ ਨਾ ਬਣਨ, ਠੀਕ ਆ, ਤਾਂ ਹੀ ਆਪਾਂ belly fat ਨੂੰ ਘਟਾਉਣ ਦੀ ਅੱਜ ਗੱਲ ਕਰ ਰਹੇ ਹਾਂ, ਠੀਕ ਆ। ਉਹ ਛੇ ਤਰੀਕੇ ਜਿਹਦੇ ਨਾਲ, ਸਾਇੰਟੀਫਿਕ ਤਰੀਕੇ ਨੇ, ਜਿਹਦੇ ਨਾਲ ਆਪਾਂ ਆਪਣੇ ਲਟਕਦੇ ਹੋਏ ਪੇਟ ਨੂੰ, ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰ ਸਕੀਏ। ਇਹਨਾਂ ਛੇ ਤਰੀਕਿਆਂ ਦੇ ਵਿੱਚੋਂ ਜਿੰਨੇ ਵੀ ਤੁਹਾਨੂੰ ਮੈਂ ਅੱਜ ਛੇ ਤਰੀਕੇ ਦੱਸਣੇ ਆ, ਸਭ ਤੋਂ ਪਹਿਲਾ ਤਰੀਕਾ ਤਰੀਕਾ ਗਾ, ਠੀਕ ਆ, ਛੇ ਤਰੀਕਿਆਂ ਦੇ ਵਿੱਚੋਂ ਪਹਿਲਾ ਤਰੀਕਾ ਹੈਗਾ ਗਾ ਸਟੇ ਹਾਈਡਰੇਟਡ। ਅੱਜ ਸਾਇੰਸ ਆ ਜਿਹੜੀ ਇਹ ਚੀਜ਼ ਪ੍ਰੂਫ ਕਰ ਚੁੱਕੀ ਆ ਵੀ ਆਪਣੀ ਬਾਡੀ ਨੂੰ ਫਿੱਟ ਰਹਿਣ ਵਾਸਤੇ, ਆਪਣੀ ਬਾਡੀ ਨੂੰ ਵਧੀਆ ਰਹਿਣ ਵਾਸਤੇ ਜਿਹੜਾ ਆਪਣਾ ਹੈਗਾ ਗਾ ਫਲੂਇਡ ਦਾ ਲੈਵਲ ਆ, ਠੀਕ ਹੈ, ਉਹ ਬੈਲੈਂਸ ਹੋਣਾ ਚਾਹੀਦਾ ਗਾ, ਠੀਕ ਆ, ਵਧੀਆ ਹੋਣਾ ਚਾਹੀਦਾ ਗਾ ਆਪਣੀ ਬਾਡੀ ਦੇ ਵਿੱਚ ਫਲੂਇਡ ਲੈਵਲ। ਤਾਂ ਸਭ ਤੋਂ ਵਧੀਆ ਫਲੂਇਡ ਲੈਵਲ ਆ ਜਿਹੜਾ ਸਹੀ ਕਰਦਾ, ਉਹ ਹੈਗਾ ਪਾਣੀ।
ਠੀਕ ਆ, ਆਪਣੀ ਬਾਡੀ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਗੀ ਉਹ ਪੂਰੀ ਹੋਣੀ ਚਾਹੀਦੀ ਆ, ਠੀਕ ਹੈ। ਪਾਣੀ ਆਪਾਂ ਨੂੰ ਜ਼ਰੂਰ ਪੀਣਾ ਚਾਹੀਦਾ ਗਾ। ਪਾਣੀ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਹਾਈਡਰੇਟ ਕਰਦਾ ਆਪਣੀ ਬਾਡੀ ਨੂੰ। ਸਹੀ ਹਾਈਡਰੇਟਡ ਮਤਲਬ ਜੇ ਹਾਈਡਰੇਟ ਕਰਨਾ ਬਾਡੀ ਨੂੰ ਤਾਂ ਬਾਡੀ ਦੇ ਵਿੱਚ ਜਿਹੜਾ ਹੈਗਾ ਫਲੂਇਡ ਲੈਵਲ ਉਹ ਸਹੀ ਹੋਣਾ ਚਾਹੀਦਾ ਗਾ। ਫਲੂਇਡ ਲੈਵਲ ਕਿੱਦਾਂ ਸਹੀ ਹੋ ਸਕਦਾ? ਪਾਣੀ ਪੀ ਕੇ। ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਤੁਸੀਂ ਇੱਕ ਗੁਣਗੁਣਾ ਪਾਣੀ ਜ਼ਰੂਰ ਪੀਆ ਕਰੋ, ਨਾ ਬਾਹਲਾ ਗਰਮ ਤੇ ਨਾ ਬਾਹਲਾ ਠੰਡਾ, ਕੋਸਾ ਜਿਹਾ ਪਾਣੀ, ਉਹਦੇ ਵਿੱਚ ਕੁਛ ਨਹੀਂ ਪਾ ਕੇ ਪੀਣਾ। ਸਿੰਪਲ ਗਲਾਸ ਤੁਸੀਂ ਪਾਣੀ ਦਾ ਪੀਣਾ ਗਾ, ਠੀਕ ਹੈ, ਬਰੱਸ਼ ਕਰਨ ਤੋਂ ਪਹਿਲਾਂ। ਕਿਉਂਕਿ ਜਿਹੜਾ ਕੋਸਾ ਪਾਣੀ ਹੁੰਦਾ ਗਾ, ਠੀਕ ਆ, ਗਰਮ ਪਾਣੀ ਹੁੰਦਾ ਗਾ, ਉਹਦੇ ਉਹ ਕੀ ਹੁੰਦਾ ਗਾ, ਉਹਦੇ ਵਿੱਚ ਮੈਟਾਬੋਲਿਜ਼ਮ ਆ ਜਿਹੜਾ ਉਹ ਜ਼ਿਆਦਾ ਹੁੰਦਾ ਗਾ, ਠੀਕ ਆ। ਤਾਂ ਜਦੋਂ ਬਾਡੀ ਦੇ ਵਿੱਚ ਮੈਟਾਬੋਲਿਜ਼ਮ ਜ਼ਿਆਦਾ ਹੋਊਗਾ ਤਾਂ ਉਹ ਜਿਹੜੀ ਫੈਟ ਹੋਊਗੀ, ਠੀਕ ਆ, ਫੈਟ ਨੂੰ ਤੋੜਨਾ ਸਟਾਰਟ ਕਰ ਦਿੰਦਾ, ਫੈਟ ਨੂੰ ਘਟਾਉਣਾ ਸਟਾਰਟ ਕਰਦਾ। ਜਦੋਂ ਗਰਮ ਪਾਣੀ ਪੀਂਦੇ ਹਾਂ, ਮੈਟਾਬੋਲਿਜ਼ਮ ਆ ਜਿਹੜਾ ਜਦੋਂ ਉਹ ਉਹਦੇ ਵਿੱਚ ਇਨਕਰੀਜ਼ ਹੁੰਦਾ, ਜਦੋਂ ਬਾਡੀ ਅੰਦਰ ਜਾਂਦਾ ਤਾਂ ਉਹ ਬਾਡੀ ਅੰਦਰ ਜਿਹੜੀ ਫੈਟ ਹੁੰਦੀ ਆ ਉਹਨੂੰ ਤੋੜਨਾ ਸਟਾਰਟ ਕਰਦਾ। ਕਿਉਂਕਿ ਪਾਣੀ ਪੀਣ ਨਾਲ ਜਿਹੜਾ ਹੈਗਾ, ਜਦੋਂ ਸਵੇਰੇ ਸਵੇਰੇ ਆਪਾਂ ਪਾਣੀ ਪੀਂਦੇ ਹਾਂ ਨਾ, ਤੁਸੀਂ ਦੇਖਿਓ ਨਿਰਣੇ ਕਾਲਜੇ ਚਾਹ ਤੋਂ ਪਹਿਲਾਂ ਜਦੋਂ ਆਪਾਂ ਪਾਣੀ ਦਾ ਗਲਾਸ ਪੀਵਾਂਗੇ, ਠੀਕ ਆ, ਤਾਂ ਆਪਾਂ ਨੂੰ ਬਾਡੀ ਹੈ ਜਿਹੜੀ ਐਟੋਮੈਟਿਕ ਆਪਾਂ ਨੂੰ ਗੁੱਡ ਫੀਲ ਹੋਊਗਾ, ਐਨਰਜੈਟਿਕ ਜਿਹੜੀ ਐਨਰਜੀ ਆ ਆਪਾਂ ਨੂੰ, ਠੀਕ ਆ, ਉਹ ਜ਼ਿਆਦਾ ਮਿਲੂਗੀ। ਉਹਦੇ ਕਰਕੇ ਕੀ ਆ, ਜਿਹੜਾ ਆਪਣਾ ਡਾਈਜੈਸਟਿਵ ਸਿਸਟਮ ਆ ਉਹ ਸਹੀ ਹੋਊਗਾ। ਜੇ ਡਾਈਜੈਸਟਿਵ ਸਿਸਟਮ ਸਹੀ ਹੋਊਗਾ ਤਾਂ ਹੀ ਤੁਸੀਂ ਫਰੈਸ਼ ਹੋਵੋਗੇ, ਫਰੈਸ਼ ਹੋਵੋਗੇ। ਜੇ ਫਰੈਸ਼ ਹੋਵੋਗੇ ਤਾਂ ਹੀ ਜਿਹੜਾ ਗੰਦਾ ਮਟੀਰੀਅਲ ਆ ਉਹ ਬਾਹਰ ਆਊਗਾ ਤੇ ਤੁਹਾਡੀ ਬਾਡੀ ਹੈ ਜਿਹੜੀ ਉਹ ਥੋੜ੍ਹਾ ਜਿਹਾ ਹਲਕਾ ਮਹਿਸੂਸ ਕਰੂਗੀ। ਰੋਜ਼ ਜਿਵੇਂ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ ਤਾਂ ਉਹਦੀ ਵੀ ਇਹ ਬਹੁਤ ਵੱਡੀ ਸਮੱਸਿਆ ਹੁੰਦੀ ਹੈ, ਪਰ ਜੇ ਤੁਸੀਂ ਚਾਹ ਤੋਂ ਪਹਿਲਾਂ ਗੁਣਗੁਣਾ ਪਾਣੀ ਪੀਂਦੇ ਹੋ ਤਾਂ ਤੁਹਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਸਹੀ ਰਹੂਗਾ ਤੇ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ, ਠੀਕ ਆ, ਤੇਜ਼ਾਬ ਬਣਦਾ ਗਾ ਤੇ ਉਹ ਵੀ ਸਹੀ ਹੋ ਜਾਂਦਾ ਇਹਦੇ ਨਾਲ। ਕਿਉਂਕਿ ਜਿੰਨਾ ਟਾਈਮ ਪਾਚਨ ਸ਼ਕਤੀ ਨਹੀਂ ਸਹੀ ਹੁੰਦੀ, ਓਨਾ ਟਾਈਮ ਆਪਣਾ ਆਪਣੀ ਬਾਡੀ ਹੈ ਜਿਹੜੀ ਉਹ ਸਹੀ ਨਹੀਂ ਰਹਿੰਦੀ, ਠੀਕ ਹੈ, ਬਾਡੀ 'ਚ ਐਨਰਜੀ ਨਹੀਂ ਰਹਿੰਦੀ। ਜੇ ਪਾਚਨ ਕਿਰਿਆ ਸਹੀ ਰਹੂਗੀ ਫੇਰ ਹੀ ਬਾਡੀ 'ਚ ਐਨਰਜੀ ਆਊ। ਘੱਟੋ ਘੱਟ ਜਿਵੇਂ ਤੁਸੀਂ ਇੱਕ ਸਵੇਰੇ ਖਾਣਾ ਖਾ ਲਿਆ, ਠੀਕ ਆ, ਉਸ ਤੋਂ ਬਾਅਦ ਲੰਚ ਤੋਂ ਪਹਿਲਾਂ ਪਾਣੀ ਪੀ ਲਿਆ, ਠੀਕ ਆ, ਫਿਰ ਲੰਚ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਪਾਣੀ ਪੀ ਲਿਆ, ਘੰਟਾ, ਠੀਕ ਆ, ਅੱਧਾ ਘੰਟਾ। ਬਾਕੀ ਜੇ ਤੁਹਾਨੂੰ ਲੱਗਦਾ ਤੁਹਾਡਾ ਕੁਛ ਬਾਹਰਲੀ ਚੀਜ਼ ਖਾਣ ਨੂੰ ਜੀਅ ਕਰਦਾ ਗਾ ਤਾਂ ਉਹਦੇ ਦੌਰਾਨ ਤੁਸੀਂ ਇੱਕ ਗਲਾਸ ਪਾਣੀ ਦਾ ਪੀਓ। ਉਹਦੇ ਨਾਲ ਤੁਹਾਨੂੰ ਜਿੰਨਾ ਪਾਣੀ ਵੱਧ ਪੀਓਗੇ ਤੁਹਾਨੂੰ ਪੇਟ ਆ ਜਿਹੜਾ ਉਹ ਭਰਿਆ ਭਰਿਆ ਲੱਗੂਗਾ ਤੇ ਤੁਸੀਂ ਐਕਸਟਰਾ ਚੀਜ਼ ਖਾਓਗੇ ਨਹੀਂ, ਵੱਧ ਕੈਲਰੀਜ਼ ਵਾਲੀ ਚੀਜ਼ ਅੰਦਰ ਜਾਊਗੀ ਨਹੀਂ। ਤਾਂ ਓਬਵੀਅਸ ਆ, ਜਦੋਂ ਆਪਾਂ ਜ਼ਿਆਦਾ ਕੈਲਰੀਜ਼ ਵਾਲੀ ਚੀਜ਼ ਖਾਵਾਂਗੇ ਨਹੀਂ ਤਾਂ ਆਪਣਾ ਪੇਟ ਵਧੂਗਾ ਕਿਉਂ? ਆਪਣੇ ਆਪ ਹੀ ਕਮ ਹੋਣ ਲੱਗ ਜੂਗਾ। ਆਪਣੀ ਜੀਭ ਲਲਚਾਉਂਦੀ ਆ, ਆਪਣਾ ਮਨ ਕਰਦਾ ਗਾ, ਠੀਕ ਆ, ਆਪਾਂ ਨੂੰ ਕਰੇਵਿੰਗ ਹੁੰਦੀ ਆ ਕੋਈ ਚੀਜ਼ ਖਾਣ ਦੀ ਵੀ ਯਾਰ ਮੈਂ ਆਹ ਚੀਜ਼ ਖਾਣੀ ਆ, ਉਹਦੀ ਜਗ੍ਹਾ ਦੋ ਗਲਾਸ ਪਾਣੀ ਦੇ ਪੀ ਲਓ, ਢਿੱਡ ਆਪਣੇ ਆਪ ਭਰ ਜਾਂਦਾ। ਕਿਉਂ? ਤੁਸੀਂ ਲੰਚ, ਬ੍ਰੇਕਫਾਸਟ ਡਿਨਰ, ਇਹ ਚੀਜ਼ ਤਾਂ ਕਰਨੀ ਕਰਨੀ। ਇਹਦੇ ਵਿੱਚ ਹੈਲਦੀ ਫੂਡ ਖਾਓ। ਹੈਲਦੀ ਫੂਡ ਇਹਦੇ ਵਿੱਚ ਖਾਵਾਂਗੇ, ਠੀਕ ਹੈ, ਐਕਸਟਰਾ ਕੈਲਰੀਜ਼ ਵਾਲੀ ਚੀਜ਼ ਜਦੋਂ ਆਪਣੇ ਅੰਦਰ ਜਾਊਗੀ ਨਹੀਂ, ਆਪਾਂ ਪਾਣੀ ਪੀ ਲਿਆ, ਪੇਟ ਭਰਿਆ ਭਰਿਆ ਲੱਗੂਗਾ, ਠੀਕ ਹੈ। ਤਾਂ ਫਿਰ ਕਈ ਵਾਰ ਨਾ ਆਪਾਂ ਨੂੰ ਭੁੱਖ ਹੁੰਦੀ ਨਹੀਂ, ਆਪਾਂ ਉਹੀ ਚੀਜ਼ਾਂ ਖਾਣ ਲੱਗ ਜਾਂਦੇ ਆ, ਉਹ ਆਪਣੇ ਐਕਸਟਰਾ ਫੈਟ ਕ੍ਰੀਏਟ ਕਰਦੇ ਆ। ਜਦੋਂ ਭੁੱਖ ਵੀ ਨਹੀਂ ਹੈਗੀ ਤਾਂ ਵੀ ਪਾਣੀ ਪੀਓ, ਜੇ ਕੁਝ ਖਾਣ ਨੂੰ ਵੀ ਜੀ ਕਰਦਾ ਤਾਂ ਪਾਣੀ ਪੀਓ। ਤਿੰਨ ਟਾਈਮ ਆਪਾਂ ਹੈਲਦੀ ਫੂਡ ਤਾਂ ਖਾਣਾ ਹੀ ਖਾਣਾ, ਕਿਉਂਕਿ ਆਪਣੀ ਬਾਡੀ ਨੂੰ ਕੈਲਸ਼ੀਅਮ, ਪ੍ਰੋਟੀਨ, ਫਾਈਬਰ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਠੀਕ ਆ। ਉਹ ਸਾਰੀਆਂ ਚੀਜ਼ਾਂ ਤੁਸੀਂ ਉਹ ਖਾਓ ਜਿਹੜਾ ਹੈਲਦੀ ਫੂਡ ਆ। ਜੇ ਕੁਝ ਹੋਰ ਚੀਜ਼ ਖਾਣ ਦੀ ਕ੍ਰੇਵਿੰਗ ਹੁੰਦੀ ਆ, ਮਿੱਠਾ ਵਗੈਰਾ, ਦੋ ਗਲਾਸ ਪਾਣੀ ਦੇ ਪੀਓ, ਉਹਦੇ ਨਾਲ ਤੁਹਾਡਾ ਪੇਟ ਭਰਿਆ ਰਹੂਗਾ, ਤਾਂ ਓਬਵੀਅਸ ਆ ਵੀ ਤੁਹਾਡਾ ਜਿਹੜਾ ਢਿੱਡ ਆ ਉਹ ਵਧੂਗਾ ਹੀ। ਨੰਬਰ ਦੋ ਆ ਗਿਆ ਹੁਣ, ਸੈਕੰਡ ਤਰੀਕਾ ਆ ਗਿਆ ਖੰਡ, ਸ਼ੂਗਰ, ਠੀਕ ਆ। ਪਹਿਲੀ ਗੱਲ ਤਾਂ ਆਪਾਂ ਕਹਿ ਦਿੰਦੇ ਆ ਵੀ ਯਾਰ ਆਪਾਂ ਵਾਈਟ ਸ਼ੂਗਰ ਬੰਦ ਕਰ ਦਿਓ, ਬਰਾਊਨ ਸ਼ੂਗਰ ਖਾ ਲਓ, ਬਰਾਊਨ ਸ਼ੂਗਰ 'ਚ ਫੈਟ। ਜੇ ਗੱਲ ਕਰੀਏ ਬਈ, ਜਿੰਨੀਆਂ ਕੈਲਰੀਜ਼ ਬਰਾਊਨ ਸ਼ੂਗਰ 'ਚ ਹੁੰਦੀਆਂ ਉਨੀਆਂ ਹੀ ਵਾਈਟ ਸ਼ੂਗਰ 'ਚ ਹੁੰਦੀਆਂ। ਇਹਨਾਂ ਦੋਨਾਂ ਦੀ ਮੈਂ ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਉਂਗੀ। ਖੰਡ ਆ ਜਿਹੜੀ, ਠੀਕ ਆ, ਉਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ। ਸਾਇੰਟੀਫਿਕ ਤਰੀਕੇ ਦੀ ਗੱਲ ਕਰੀਏ ਤਾਂ ਇੱਕ ਮਾਤਰਾ ਹੁੰਦੀ ਹੈ ਵੀ ਮਹੀਨੇ ਦੇ ਵਿੱਚ ਇੱਕ ਪਰਸਨ ਕਿੰਨੀ ਕੁ ਸ਼ੂਗਰ ਲੈ ਸਕਦਾ। ਸ਼ੂਗਰ ਜਮਾਂ ਵੀ ਨਹੀਂ ਬੰਦ ਕਰ ਸਕਦੇ ਆਪਾਂ, ਵੀ ਕਿੰਨੀ ਕੁ ਸ਼ੂਗਰ ਤੁਸੀਂ ਇਨਟੇਕ ਕਰਨੀ ਆ। ਐਂ ਵੀ ਨਹੀਂ ਹੈਗਾ ਵੀ ਤੁਸੀਂ ਸ਼ੂਗਰ ਜਮਾਂ ਹੀ ਬੰਦ ਕਰ ਦਿਓ। ਤੁਸੀਂ ਮਿੱਠਾ ਬੰਦ ਕਰਕੇ ਦੇਖਿਓ, ਦਿਨ ਵਿੱਚ ਦੀ ਸਿਰਫ ਤੁਸੀਂ ਦੋ ਚਮਚ ਮਿੱਠਾ ਯੂਜ਼ ਕਰਨ ਲੱਗ ਜਾਓ। ਜੇ ਦਿਨ ਵਿੱਚ ਦੀ ਤੁਸੀਂ ਛੇ ਚਮਚੇ ਖਾਂਦੇ ਹੋ ਨਾ ਮਿੱਠੇ ਦੇ, ਠੀਕ ਹੈ, ਜਿਵੇਂ ਹੁਣ ਜਲੇਬੀਆਂ ਹੋ ਗਈਆਂ, ਗੁਲਾਬ ਜਾਮਣ ਹੋ ਗਈ, ਇਹਨਾਂ ਵਿੱਚ ਸਭ ਤੋਂ ਜ਼ਿਆਦਾ ਮਿੱਠਾ ਹੁੰਦਾ, ਸਭ ਤੋਂ ਜ਼ਿਆਦਾ ਕੈਲਰੀਜ਼ ਹੁੰਦਾ, ਕੈਂਡੀਜ਼ ਹੋ ਗਈਆਂ, ਠੀਕ ਹੈ। ਇਹ ਮਿੱਠੇ ਵਾਲੀਆਂ ਚੀਜ਼ਾਂ ਜਮਾਂ ਅਵੋਇਡ ਕਰ ਦਿਓ, ਜਮਾਂ ਬੰਦ ਕਰ ਦਿਓ। ਤੁਹਾਡੀ ਲਾਈਫ ਜੇ ਐਂ ਆ ਨਾ ਤਾਂ ਉਹ ਐਂ ਹੋ ਜੂ, ਬਿਲਕੁਲ ਚੇਂਜ ਹੋ ਜੂ। ਤੁਸੀਂ ਦੇਖਿਓ ਐਨਰਜੀ ਤੁਹਾਡੇ 'ਚ ਇੰਨੀ ਕੁ ਜ਼ਿਆਦਾ ਵਧਣ ਲੱਗ ਜੂਗੀ, ਕੰਮ ਕਰਨ ਦੀ ਸਮਰੱਥਾ ਵੱਧ ਜੂਗੀ, ਤੁਸੀਂ ਖੁਸ਼-ਖੁਸ਼ ਰਹਿਣ ਲੱਗ ਜਾਓਗੇ। ਤੁਹਾਡਾ ਚਿਹਰੇ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੋਣਗੀਆਂ ਉਹ ਸਾਰੀਆਂ ਹੀ ਠੀਕ ਹੋਣ ਲੱਗ ਜਾਣਗੀਆਂ ਤੇ ਤੁਹਾਡਾ ਮੋਟਾਪਾ ਮੋਟਾਪਾ ਤਾਂ ਤੁਹਾਡਾ ਦਸ ਦਿਨਾਂ ਦੇ ਵਿੱਚ ਹੀ ਘਟਣਾ ਸਟਾਰਟ ਹੋ ਜਾਊਗਾ। ਜੇ ਤੁਸੀਂ ਦਿਨ ਵਿੱਚ ਛੇ ਚਮਚੇ ਖਾਂਦੇ ਹੋ ਨਾ, ਉਹਦੇ ਖੰਡ ਦੇ ਛੇ ਚਮਚੇ ਯੂਜ਼ ਕਰਦੇ ਹੋ, ਦਿਨ ਵਿੱਚ ਦੀ ਸਿਰਫ ਦੋ ਚਮਚੇ। ਜੇ ਤੁਹਾਡਾ ਚਾਹ ਬਿਨਾਂ ਨਹੀਂ ਸਰਦਾ ਤਾਂ ਦਿਨ ਵਿੱਚ ਦੀ ਜੇ ਦੋ ਵਾਰੀ ਚਾਹ ਪੀਂਦੇ ਹੋ, ਬਸ ਉਹਦੇ ਵਿੱਚ ਅੱਧਾ ਚਮਚਾ ਖੰਡ ਦਾ ਪਾਇਓ, ਅੱਧਾ ਚਮਚਾ ਪਹਿਲਾਂ, ਅੱਧਾ ਚਮਚਾ ਪਹਿਲਾਂ, ਜਮਾਂ ਵੀ ਨਾ ਬੰਦ ਕਰਿਓ, ਠੀਕ ਹੈ। ਇੰਨੀ ਕੁ ਘਟਾ ਕੇ ਦੇਖਿਓ ਸ਼ੂਗਰ ਤੁਸੀਂ, ਤੇ ਤੁਸੀਂ ਖੁਦ ਕਹੋਗੇ ਵੀ ਵਾਹ ਦੀਦੀ ਕਿਆ ਬਾਤ ਆ। ਸ਼ੂਗਰ ਆਪਣੀ ਐਨਰਜੀ ਲੋ ਕਰਦਾਗਾ ਕੁੱਲ ਘੱਟ, ਠੀਕ ਆ। ਤੁਸੀਂ ਖੰਡ ਬਿਲਕੁਲ ਘਟਾ ਦਿਓ। ਜੇ ਮੈਂ ਕਹਾਂ ਜੇ ਦਿਨ ਵਿੱਚ ਦੀ ਤੁਸੀਂ ਚਾਰ ਚਮਚੇ ਯੂਜ਼ ਕਰਦੇ ਸੀ ਤਾਂ ਦੋ ਤੇ ਆ ਜਾਓ, ਜੇ ਛੇ ਚਮਚੇ ਯੂਜ਼ ਕਰਦੇ ਸੀ ਤਾਂ ਤਿੰਨ ਤੇ ਆ ਜਾਓ। ਅੱਜ ਤੋਂ ਲੈ ਕੇ ਦਸ ਦਿਨਾਂ ਤੱਕ ਇਹ ਚੈਲੰਜ ਦੇਖਿਓ ਤੁਸੀਂ, ਐਦਾਂ ਤੁਹਾਨੂੰ ਬਾਡੀ ਐਂ ਲੱਗੂ ਜਿਵੇਂ ਹਵਾ 'ਚ ਉੱਡਦੀ ਹੁੰਦੀ ਆ, ਇੰਨਾ ਬੰਦਾ ਹਲਕਾ ਮਹਿਸੂਸ ਕਰਦਾ। ਖੰਡ ਹੁਣ ਬਹੁਤ ਘਟਾਈ ਆ, ਮੇਰੀਆਂ ਛਾਈਆਂ ਦਾ ਫਰਕ ਵੀ ਬਹੁਤ ਪਿਆ। ਮੈਂ ਰੱਖਣਾਗਾ ਖੰਡ ਦਾ ਸੇਵਨ, ਬਸ ਇਸ ਤੋਂ ਜ਼ਿਆਦਾ ਨਹੀਂ। ਤੁਸੀਂ ਦੇਖਿਓ, ਤੁਸੀਂ ਬਹੁਤ ਵਧੀਆ ਫੀਲ। ਤੀਜੇ ਨੰਬਰ ਤੇ ਆ ਗਿਆ ਵੀ ਤੀਜੇ ਨੰਬਰ ਜਿਹੜਾ ਹੈਗਾ ਆਪਣੀ ਬਾਡੀ ਦੇ ਵਿੱਚ ਹੋਣਾ ਚਾਹੀਦਾ ਹਾਈ ਪ੍ਰੋਟੀਨ। ਜੇ ਤੁਸੀਂ ਫੈਟ ਕਮ ਕਰਨੀ ਆ ਨਾ, ਤਾਂ ਤੁਹਾਡੀ ਬਾਡੀ ਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਡੀ ਬਾਡੀ ਅੰਦਰ ਪ੍ਰੋਟੀਨ ਬਹੁਤ ਜ਼ਿਆਦਾ ਹੋਣਾ ਚਾਹੀਦਾ ਜੇ ਤੁਸੀਂ ਫੈਟ ਕਮ ਕਰਨਾ। ਜਿਹੜਾ ਪ੍ਰੋਟੀਨ ਆ ਨਾ, ਇਹ ਬਾਡੀ ਲਈ ਕਿੰਨਾ ਹੈਲਪਫੁੱਲ ਆ, ਕਿੰਨਾ ਜ਼ਰੂਰੀ ਆ, ਇਹ ਤੇ ਸਰਚਾਂ ਬਹੁਤ ਹੁੰਦੀਆਂ ਨੇ। ਬਹੁਤ ਜਿਹੜਾ ਪ੍ਰੋਟੀਨ ਆ ਉਹ ਐਸਾ, ਠੀਕ ਆ, ਮਾਈਕਰੋ ਨਿਊਟ੍ਰੀਐਂਟ ਆ ਜਿਹੜਾ ਹੌਲੀ ਹੌਲੀ ਬਾਡੀ ਦੇ ਵਿੱਚ ਡਾਈਜੈਸਟ ਹੁੰਦਾ। ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਆ, ਜਦੋਂ ਉਹ ਹੌਲੀ ਹੌਲੀ ਬਾਡੀ ਦੇ ਵਿੱਚ ਡਾਈਜੈਸਟ ਹੁੰਦੀ ਆ, ਤਾਂ ਆਪਣਾ ਜਿਹੜਾ ਪੇਟ ਹੈਗਾ, ਠੀਕ ਆ, ਉਹ ਲੰਬੇ ਸਮੇਂ ਤੱਕ ਭਰਿਆ ਰਹਿੰਦਾ ਗਾ। ਮਤਲਬ ਆਪਣਾ ਆਲਤੂ ਫਾਲਤੂ ਚੀਜ਼ ਖਾਣ ਨੂੰ ਜੀ ਨਹੀਂ ਕਰਦਾ, ਜ਼ਿਆਦਾ ਕ੍ਰੇਵਿੰਗ ਨਹੀਂ ਹੁੰਦੀ ਕੁਛ ਹੋਰ ਖਾਣ। ਜੇ ਸਾਇੰਟੀਫਿਕ ਦੀ ਗੱਲ ਕਰੀਏ, ਸਾਇੰਸ ਦੀ ਗੱਲ ਕਰੀਏ, ਤਾਂ ਪ੍ਰੋਟੀਨ ਦੇ ਵਿੱਚ ਜਿਹੜਾ ਮੈਟਾਬੋਲਿਜ਼ਮ ਆ, ਪ੍ਰੋਟੀਨ ਖਾਣ ਨਾਲ ਉਹ ਵੱਧਦਾ ਗਾ। ਤਾਂ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਮੈਟਾਬੋਲਿਜ਼ਮ ਜਿਹੜਾ ਵਧੂਗਾ ਤਾਂ ਆਪਣੀ ਫੈਟ ਆ ਜਿਹੜੀ ਉਹ ਆਪਣੇ ਆਪ, ਠੀਕ ਹੈ, ਘਟਣਾ ਸਟਾਰਟ ਹੋ ਜਾਂਦੀ ਆ ਬਾਡੀ ਦੇ ਵਿੱਚ, ਕਿਉਂਕਿ ਉਹ ਫੈਟ ਨੂੰ ਖਤਮ ਕਰਦਾ ਵਾ। ਤੇ ਪ੍ਰੋਟੀਨ ਦੇ ਵਿੱਚ ਸਭ ਤੋਂ ਜ਼ਿਆਦਾ ਮੈਟਾਬੋਲਿਜ਼ਮ ਹੁੰਦਾ। ਮੈਟਾਬੋਲਿਜ਼ਮ ਹੀ ਜਿਹੜਾ ਫੈਟ ਆ ਉਹ ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਤੁਹਾਡੀ ਬਾਡੀ ਦੀ ਫੈਟ ਆ ਜਿਹੜਾ ਉਹ ਘਟਾ ਦਿੰਦਾ। ਹੁਣ ਤੁਸੀਂ ਕਹਿੰਦੇ ਹੋਵੋਗੇ ਵੀ ਹੁਣ ਤੁਸੀਂ ਕਹਿੰਦੇ ਹੋਵੋਗੇ ਦੀਦੀ ਨੇ ਪ੍ਰੋਟੀਨ ਦੀ ਗੱਲ ਕੀਤੀ ਆ, ਮਤਲਬ ਡੱਬਾ ਚੱਕ ਲਓ ਪ੍ਰੋਟੀਨ ਵਾਲਾ। ਜ਼ਰੂਰੀ ਨਹੀਂ ਵੀ ਪ੍ਰੋਟੀਨ ਸਪਲੀਮੈਂਟ ਦੀ ਗੱਲ ਕਰ ਰਹੀ ਹਾਂ ਮੈਂ। ਪ੍ਰੋਟੀਨ ਤੁਸੀਂ ਦਾਲਾਂ ਤੋਂ ਵੀ ਲੈ ਸਕਦੇ ਹੋ। ਆਪਣੇ ਦਾਲਾਂ ਹੁੰਦੀਆਂ ਨੇ ਘਰੇ, ਉਹਨਾਂ ਵਿੱਚ ਵਾਧੂ ਪ੍ਰੋਟੀਨ ਹੁੰਦਾ ਗਾ। ਓਟਸ ਹੋ ਗਏ, ਓਟਸ ਦੇ ਵਿੱਚ ਕਿੰਨਾ ਪ੍ਰੋਟੀਨ ਹੁੰਦਾ ਗਾ। ਜ਼ਰੂਰੀ ਨਹੀਂ ਵੀ ਤੁਸੀਂ ਪਾਊਡਰ ਵਾਲਾ ਹੀ ਪ੍ਰੋਟੀਨ ਲੈਣਾ ਗਾ, ਠੀਕ ਆ, ਤੁਸੀਂ ਦਾਲਾਂ ਤੋਂ ਵੀ ਪ੍ਰੋਟੀਨ ਲੈ ਸਕਦੇ ਹੋ। ਜਿਵੇਂ ਓਟਸ ਹੋ ਗਏ, ਓਟਸ ਵੱਧ ਤੋਂ ਵੱਧ ਖਾਓ। ਮੈਂ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ ਵੀ ਭਾਰ ਘਟਾਉਣ ਦਾ ਸਭ ਤੋਂ ਚੰਗਾ ਤਰੀਕਾ, ਕਿਹੜੇ ਟਾਈਮ ਕੀ ਖਾਣਾ ਚਾਹੀਦਾ। ਮੈਂ ਤੁਹਾਨੂੰ ਓਟਸ ਉਹਦੇ ਵਿੱਚ ਜ਼ਰੂਰ ਕਿਹਾ ਸੀ, ਕਿਉਂਕਿ ਓਟਸ ਦੇ ਵਿੱਚ ਪ੍ਰੋਟੀਨ ਹੁੰਦਾ। ਫਿਰ ਚਣੇ ਹੋ ਗਏ, ਠੀਕ ਹੈ, ਵਾਈਟ ਚਣੇ ਹੋ ਗਏ, ਬਲੈਕ ਚਣੇ ਹੋ ਗਏ, ਦਾਲਾਂ ਹੋ ਗਈਆਂ, ਮੂੰਗੀ ਦੀ ਦਾਲ ਹੋ ਗਈ, ਹਰੀ ਮੂੰਗੀ ਹੋ ਗਈ, ਠੀਕ ਹੈ, ਰਾਜਮਾਂਹ ਚਾਵਲ ਹੋ ਗਏ, ਠੀਕ ਹੈ, ਤੇ ਫਿਰ ਦਹੀਂ ਹੋ ਗਈ, ਦੁੱਧ ਹੋ ਗਿਆ, ਪਨੀਰ ਹੋ ਗਿਆ, ਠੀਕ ਹੈ। ਇਹਨਾਂ ਦੇ ਵਿੱਚ ਪ੍ਰੋਟੀਨ ਹੀ ਪ੍ਰੋਟੀਨ ਆ, ਬਹੁਤ ਪ੍ਰੋਟੀਨ ਹੈ ਇਹਦੇ ਵਿੱਚ। ਪਨੀਰ ਹੋ ਗਿਆ, ਘਰ ਦਾ ਕੱਢਿਆ ਪਨੀਰ ਖਾਓ। ਇਹਨਾਂ ਵਿੱਚ ਸਾਰੀਆਂ ਦਾਲਾਂ 'ਚ ਹੋ ਗਈਆਂ, ਠੀਕ ਆ, ਇਹਨਾਂ 'ਚ ਵਾਧੂ ਪ੍ਰੋਟੀਨ ਆ। ਫਿਰ ਜਿੰਨੀਆਂ ਵੀ ਆਪਣੀਆਂ ਹਰੀਆਂ ਸਬਜ਼ੀਆਂ ਹੁੰਦੀਆਂ ਨੇ ਨਾ, ਇਹ ਮੈਂ ਤੁਹਾਨੂੰ ਦਾਲਾਂ ਦੱਸਤੀਆਂ, ਦਾਲਾਂ ਦੇ ਵਿੱਚ ਕਿੰਨਾ ਪ੍ਰੋਟੀਨ ਹੁੰਦਾ, ਹਨਾ। ਜਿੰਨੀਆਂ ਵੀ ਹਰੀਆਂ ਸਬਜ਼ੀਆਂ ਹੁੰਦੀਆਂ ਉਹਦੇ ਵਿੱਚ ਅਮੀਨੋ ਐਸਿਡ ਹੁੰਦਾ ਗਾ, ਠੀਕ ਆ, ਤੇ ਉਹਦੇ ਵਿੱਚ ਵੀ ਸਭ ਤੋਂ ਵੱਧ ਪ੍ਰੋਟੀਨ ਹੁੰਦਾ ਗਾ। ਜਿੰਨੀਆਂ ਆਪਣੀਆਂ ਹਰੀਆਂ ਸਬਜ਼ੀਆਂ ਹੁੰਦੀਆਂ, ਨਟਸ ਹੋ ਗਏ, ਉਹਦੇ ਵਿੱਚ ਪ੍ਰੋਟੀਨ ਹੁੰਦਾ ਗਾ। ਕਿਤੋਂ ਮਰਜ਼ੀ ਪ੍ਰੋਟੀਨ ਲੈ ਲਓ, ਜ਼ਰੂਰੀ ਥੋੜ੍ਹਾ ਵੀ ਆਪਾਂ ਡੱਬੇ ਵਾਲਾ ਪ੍ਰੋਟੀਨ ਹੀ ਖਾਣਾ। ਸਾਇੰਸ ਤਾਂ ਇਹ ਕਹਿੰਦੀ ਹੈ ਵੀ ਜਿਹੜੇ ਵੈਜੀਟੇਰੀਅਨ ਆ ਨਾ, ਠੀਕ ਆ, ਜਿੰਨੀਆਂ ਵੀ ਹਰੀਆਂ ਸਬਜ਼ੀਆਂ ਹੁੰਦੀਆਂ ਨੇ ਉਹ ਮੀਟ ਮੱਛੀ ਨਾਲੋਂ ਜ਼ਿਆਦਾ ਵਧੀਆ ਨੇ ਆਪਣੀ ਬਾਡੀ ਲਈ। ਕਿਉਂ? ਕਿਉਂਕਿ ਮੀਟ ਮੱਛੀ ਜੋ ਵੀ ਮਾਸ ਹੁੰਦਾ ਉਹ ਉਨੀ ਛੇਤੀ ਆਪਣੀ ਬਾਡੀ ਡਾਈਜੈਸਟ ਨਹੀਂ ਕਰਦੀ ਜਿੰਨੀਆਂ ਹਰੀਆਂ ਸਬਜ਼ੀਆਂ ਨੂੰ ਡਾਈਜੈਸਟ ਕਰਦੀ। ਇਹ ਸਾਇੰਸ ਦਾ ਕਹਿਣਾ ਗਾ ਵੀ ਹਰੀਆਂ ਸਬਜ਼ੀਆਂ ਜ਼ਿਆਦਾ ਕਾਮਯਾਬ ਨੇ, ਠੀਕ ਹੈ, ਮੀਟ ਨਾਲ। ਉਹਦੇ ਵਿੱਚ ਵੀ ਹੁੰਦਾ ਪ੍ਰੋਟੀਨ ਤਾਂ, ਬਟ ਹਰੀਆਂ ਸਬਜ਼ੀਆਂ ਜੇ ਖਾਂਦੇ ਆ ਤਾਂ ਉਹ ਜਲਦੀ ਡਾਈਜੈਸਟ ਹੁੰਦੀਆਂ ਨੇ। ਮੀਟ ਮੱਛੀ ਹੋ ਗਿਆ, ਠੀਕ ਆ, ਉਹ ਜਲਦੀ ਡਾਈਜੈਸਟ ਨਹੀਂ ਹੁੰਦਾ। ਕੁੱਲ ਮਿਲਾ ਕੇ ਮੇਰਾ ਕਹਿਣ ਦਾ ਭਾਵ ਇਹ ਆ ਵੀ ਤੁਸੀਂ ਜਿਹੜੀਆਂ ਬਾਹਰਲੀਆਂ ਚੀਜ਼ਾਂ ਨੇ, ਹੁਣ ਜਿਵੇਂ ਤੁਸੀਂ ਸਵੇਰੇ ਖਾਣਾ ਖਾਂਦੇ ਹੋ, ਠੀਕ ਹੈ, ਤੁਸੀਂ ਪਨੀਰ ਭੁਰਜੀ ਨਾਲ ਦੋ ਰੋਟੀਆਂ ਖਾ ਲਓ, ਠੀਕ ਹੈ। ਦੁਪਹਿਰੇ ਖਾਣਾ ਗਾ, ਚਣਿਆਂ ਦੀ ਦਾਲ ਖਾ ਲਓ, ਪ੍ਰੋਟੀਨ ਹੀ ਹੈ, ਪਨੀਰ ਭੁਰਜੀ ਖਾ ਲਓ, ਕਾਲੇ ਚਣਿਆਂ ਦੀ ਸਬਜ਼ੀ ਖਾ ਲਓ, ਠੀਕ ਹੈ। ਜੇ ਓਟਸ ਖਾ ਲਓ, ਸਵੇਰੇ ਓਟਸ ਖਾ ਲਓ, ਠੀਕ ਹੈ, ਦਹੀਂ ਨਾਲ ਓਟਸ ਖਾ ਲਓ, ਰਾਤ ਨੂੰ ਓਟਸ ਖਾ ਲਓ, ਠੀਕ ਹੈ, ਚਪਾਤੀ ਨਾਲ ਓਟਸ ਖਾ ਲਓ। ਜਿੰਨੀਆਂ ਦਾਲਾਂ ਹੁੰਦੀਆਂ ਨੇ, ਆਪਣੇ ਨਟਸ ਹੁੰਦਾ, ਸੈਲਡ ਹੁੰਦਾ, ਉਹ ਖਾ ਲਓ, ਉਹਦੇ ਵਿੱਚ ਪ੍ਰੋਟੀਨ ਹੀ ਪ੍ਰੋਟੀਨ ਆ। ਇਹਦੇ ਦੌਰਾਨ ਜੇ ਤੁਸੀਂ ਇਹ ਚੀਜ਼ਾਂ ਪ੍ਰੋਪਰ ਲਓਗੇ, ਠੀਕ ਆ, ਤਾਂ ਤੁਹਾਡਾ ਜਿਹੜੀਆਂ ਬਾਹਰਲੀਆਂ ਚੀਜ਼ਾਂ ਨੇ ਉਹਨੂੰ ਕ੍ਰੇਵਿੰਗ ਨਹੀਂ ਹੋਊਗੀ। ਕਿਉਂਕਿ ਜਿਹੜੀਆਂ ਬਾਈ ਬਾਹਰਲੀਆਂ ਚੀਜ਼ਾਂ ਨੇ ਨਾ, ਜਿਹੜੇ ਤੇਲ ਤੇਲਾਂ ਦੇ ਵਿੱਚ ਉਹ ਬਣਦੀਆਂ ਨੇ, ਜਿਹੜੇ ਵੀ ਆਇਲਸ ਦੇ ਵਿੱਚ ਉਹ ਬਣਾਉਂਦੇ ਨੇ, ਜਿਵੇਂ ਛੋਲੇ ਭਟੂਰੇ ਹੋ ਗਏ, ਠੀਕ ਠੀਕ ਆ, ਕੋਈ ਵੀ ਬਾਹਰ ਤੁਸੀਂ ਬਰਗਰ ਹੋ ਗਿਆ, ਨਿਊਡਲਸ ਵਾਲਾ ਬਰਗਰ ਆ, ਉਹ ਖਾਂਦੇ ਹੋ, ਉਹਦੇ ਵਿੱਚ ਜਿਹੜਾ ਉਹ ਆਪਣੀ ਬਾਡੀ ਦੇ ਵਿੱਚ ਜਿਹੜਾ ਮੈਟਾਬੋਲਿਜ਼ਮ ਸਿਸਟਮ ਹੁੰਦਾ ਗਾ, ਠੀਕ ਹੈ, ਉਹਨੂੰ ਡਿਕਰੀਜ਼ ਕਰ ਦਿੰਦਾ। ਜਦੋਂ ਉਹ ਡਿਕਰੀਜ਼ ਹੁੰਦਾ ਤਾਂ ਫੈਟ ਆ ਜਿਹੜੀ ਉਹ ਇਨਕਰੀਜ਼ ਹੋਣੀ ਸਟਾਰਟ ਹੋ ਜਾਂਦੀ। ਬਟ ਜਿਹੜਾ ਆਪਾਂ ਪ੍ਰੋਟੀਨ ਨਾਲ ਭਰਿਆ ਹੈਲਦੀ ਫੂਡ ਖਾਂਦੇ ਹਾਂ, ਉਹਦੇ ਵਿੱਚ ਮੈਟਾਬੋਲਿਜ਼ਮ ਜਿਹੜਾ ਹੁੰਦਾ ਗਾ ਉਹ ਇਨਕਰੀਜ਼ ਹੁੰਦਾ ਤੇ ਫੈਟ ਨੂੰ ਡਿਕਰੀਜ਼ ਕਰਦਾ। ਸੋ ਇਹ ਚੀਜ਼ਾਂ ਨੂੰ ਤੁਸੀਂ ਤਲੀਆਂ ਫਲੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਗਾ ਤੇ ਹੈਲਦੀ ਫੂਡ ਖਾਣਾ, ਜਿੰਨਾ ਵੀ ਤੁਹਾਨੂੰ ਦੱਸਿਆ। ਦੇਖਿਓ ਤੁਸੀਂ ਬਿਨਾਂ ਕਸਰ ਬਿਨਾਂ ਕਸਰਤ, ਬਿਨਾਂ ਐਕਸਰਸਾਈਜ਼ ਤੁਸੀਂ ਆਪਦੀ ਫੈਟ ਕਮ ਕਰ ਸਕਦੇ ਹੋ। ਇਹ ਸੈਕਿੰਡ ਤਰੀਕਾ ਗਾ। ਛੇ ਸਾਇੰਟੀਫਿਕ ਤਰੀਕੇ ਨੇ ਇਹ ਜਿਹਦੇ ਨਾਲ ਤੁਸੀਂ ਵਧੀਆ ਆਪਦਾ ਭਾਰ ਘਟਾ ਸਕਦੇ ਹੋ। ਜਿਹਦਾ weight ਜਮੇ ਨਹੀਂ ਹਿਲਦਾ, ਤੁਸੀਂ ਇਹ ਵਰਤ ਕੇ ਦੇਖਿਓ, ਤੁਸੀਂ ਖੁਦ ਕਹੋਗੇ ਵੀ ਹਾਂ। ਤੇ ਬਾਕੀ ਤੁਸੀਂ ਘਰੇ ਜਿਹੜਾ ਖਾਣਾ ਪਕਾਉਣਾ ਗਾ, ਜੇ ਤੁਸੀਂ ਗਾਂ ਦੇ ਘਿਓ ਨਾਲ ਪਕਾਉਂਗੇ ਨਾ, ਗਾਂ ਦਾ ਕੱਚਾ ਘਿਓ ਹੁੰਦਾ ਗਾ, ਠੀਕ ਆ। ਨੰਬਰ ਤੇ ਆ ਗਿਆ ਆਪਣਾ ਹੋਲ ਫੂਡ। ਹੋਲ ਫੂਡ ਦਾ ਮਤਲਬ ਹੁੰਦਾ ਵੀ ਸਾਰੇ ਫੂਡ ਖਾਓ। ਮਤਲਬ ਜੇ ਆਪਾਂ ਤੁਸੀਂ ਜੂਸ ਪੀਂਦੇ ਹੋ ਨਾ, ਕਿਸੇ ਵੀ ਫਰੂਟ ਦਾ ਜੂਸ ਕੱਢ ਕੇ ਪੀਂਦੇ ਹੋ, ਜੂਸ ਕੱਢਣ ਦੀ ਬਜਾਏ, ਜੂਸ ਪੀਣ ਦੀ ਬਜਾਏ ਤੁਸੀਂ ਉਹ ਫਰੂਟ ਖਾਓ।
ਮੈਦੇ ਦੀ ਰੋਟੀ ਦੀ ਬਜਾਏ ਤੁਸੀਂ ਸਿੰਪਲ ਰੋਟੀ ਖਾਓ, ਸਿੰਪਲ ਆਟੇ ਦੀ ਰੋਟੀ ਖਾਓ, ਠੀਕ ਹੈ, ਮੱਕੀ ਦੀ ਰੋਟੀ ਖਾ ਲਓ, ਬਟ ਮੈਦੇ ਦੀ ਰੋਟੀ ਅਵੋਇਡ ਕਰੋ, ਠੀਕ ਹੈ। ਜੂਸ ਪੀਣ ਦੀ ਬਜਾਏ ਤੁਸੀਂ ਪੂਰਾ ਫਰੂਟ ਖਾਓ, ਠੀਕ ਹੈ। ਤੇ ਜੇ ਤੁਸੀਂ ਗਾਜਰਾਂ ਦਾ ਜੂਸ ਪੀਂਦੇ ਹੋ, ਉਹਦੀ ਬਜਾਏ ਗਾਜਰਾਂ ਖਾਓ, ਠੀਕ ਹੈ। ਤਾਂ ਇਹ ਵੀ ਜਿਹੜਾ ਪੰਜਵਾਂ ਗਾ, ਠੀਕ ਹੈ, ਇਹ ਤਰੀਕਾ ਗਾ, ਇਹ ਵੀ ਬਹੁਤ ਕਾਮਯਾਬ ਰਿਹਾ ਗਾ। ਇਹ ਵੀ ਤੁਹਾਡੇ ਲਈ ਬਹੁਤ ਬੈਨੀਫਿਟ ਰਹੂਗਾ ਜੇ ਤੁਸੀਂ ਇਹਨੂੰ ਵੀ ਅਪਣਾਓਗੇ। ਹੁਣ ਆਪਣਾ ਆ ਗਿਆ ਲਾਸਟ ਛੇਵਾਂ ਤਰੀਕਾ, ਉਹ ਦੱਸਦੀ ਹਾਂ ਮੈਂ ਤੁਹਾਨੂੰ ਵੀ ਕਿਹੜਾ ਜ਼ਰੂਰੀ, ਠੀਕ ਆ। Do not eat after seven P M, ਮਤਲਬ ਸੱਤ ਵਜੇ ਤੋਂ ਬਾਅਦ ਸਾਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਜਦੋਂ ਜਦੋਂ ਰਾਤ ਹੁੰਦੀ ਆ, ਠੀਕ ਆ, ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਡਿਕਰੀਜ਼ ਹੋਣ ਲੱਗ ਜਾਂਦਾ, ਥੋੜ੍ਹਾ ਘਟਣ ਲੱਗ ਜਾਂਦਾ, ਜਿਹਦੇ ਕਰਕੇ ਫੈਟ ਵਧਣ ਦੇ ਜ਼ਿਆਦਾ ਚਾਂਸਸ ਹੋ ਜਾਂਦੇ ਆ। ਰਾਤ ਨੂੰ ਬਾਡੀ ਦਾ ਮੈਟਾਬੋਲਿਜ਼ਮ ਘਟਦਾ ਗਾ, ਡਿਕਰੀਜ਼ ਹੁੰਦਾ ਗਾ, ਠੀਕ ਹੈ। ਜਿਹੜੇ ਲੋਕ ਸੱਤ ਵਜੇ ਤੋਂ ਬਾਅਦ ਖਾਣਾ ਖਾਂਦੇ ਆ, ਠੀਕ ਆ, ਜ਼ਿਆਦਾ ਖਾਣਾ ਖਾਂਦੇ ਆ, ਠੀਕ ਆ, ਉਹਨਾਂ ਲਈ ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਜਿਵੇਂ ਪਿਛਲੀ ਵੀਡੀਓ ਜਿਹੜੀ ਪਾਈ ਹੋਈ ਆ, ਭਾਰ ਘਟਾਉਣ ਵਾਸਤੇ ਸਭ ਤੋਂ ਸੌਖਾ ਤਰੀਕਾ, ਠੀਕ ਹੈ, ਭਾਰ ਘਟਾਉਣ ਵਾਸਤੇ ਤੁਸੀਂ ਇੱਦਾਂ ਕਰ ਸਕਦੇ ਹੋ ਫਾਸਟਿੰਗ, ਉਹ ਮੇਰੀ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਇਸ ਚੀਜ਼ ਨੂੰ ਪ੍ਰੋਪਰ ਸਮਝਾਇਆ ਹੋਇਆ ਵੀ ਸੱਤ ਪੀ ਐਮ ਤੋਂ ਬਾਅਦ ਨਹੀਂ ਖਾਣਾ ਚਾਹੀਦਾ। ਜੇ ਤੁਸੀਂ ਪੰਜ ਵਜੇ ਤੋਂ ਬਾਅਦ ਹੀ ਖਾ ਲੈਂਦੇ ਹੋ, ਸੱਤ ਪੀ ਐਮ ਤੋਂ ਪਹਿਲਾਂ ਪੂਰਾ ਰੱਜ ਲੈਂਦੇ ਹੋ, ਤਾਂ ਤੁਹਾਨੂੰ ਰਾਤ ਨੂੰ ਕੁਛ ਜ਼ਰੂਰਤ ਨਹੀਂ ਪੈਂਦੀ ਖਾਣ ਦੀ। ਸਿਰਫ ਸੌਣ ਵੇਲੇ ਤੁਸੀਂ ਇੱਕ ਗਲਾਸ ਦੁੱਧ ਦਾ ਪੀਓ, ਤੁਹਾਡੇ ਲਈ ਵਧੀਆ ਰਹੂਗਾ, ਠੀਕ ਹੈ। ਕਿਉਂਕਿ ਕਈ ਲੋਕ ਤਾਂ ਮੈਂ ਦੇਖਿਆ ਗਾ ਵੀ ਰਾਤ ਨੂੰ ਭੁੱਖ ਲੱਗਦੀ ਆ, ਕਰੇਵਿੰਗ ਹੁੰਦੀ ਆ, ਰਾਤ ਨੂੰ ਜ਼ਿਆਦਾ ਕਰੇਵਿੰਗ ਹੁੰਦੀ ਆ, ਠੀਕ ਆ। ਤਾਂ ਤੁਸੀਂ ਸੌਣ ਤੋਂ ਪਹਿਲਾਂ ਚਾਹੇ ਦੋ ਗਲਾਸ ਪਾਣੀ ਦੇ ਪੀ ਲਿਆ ਕਰੋ, ਉਹਦੇ ਨਾਲ ਵੀ ਢਿੱਡ ਭਰ ਜਾਂਦਾ, ਭੁੱਖ ਨਹੀਂ ਲੱਗਦੀ ਫਿਰ ਆਪਾਂ ਨੂੰ, ਠੀਕ ਹੈ। ਜਾਂ ਦੁੱਧ ਦਾ ਗਲਾਸ ਜ਼ਰੂਰ ਪੀਓ ਬੈੱਡ ਟਾਈਮ, ਜਾਂ ਗ੍ਰੀਨ ਟੀ ਪੀ ਲਓ, ਠੀਕ ਹੈ। ਜੋ ਵੀ ਤੁਹਾਨੂੰ ਚੀਜ਼ ਅੱਛੀ ਲੱਗਦੀ ਆ ਉਹ ਡਰਿੰਕ ਤੁਸੀਂ ਜ਼ਰੂਰ ਲਿਆ ਕਰੋ, ਉਹਦੇ ਨਾਲ ਰਾਤ ਨੂੰ ਭੁੱਖ ਨਹੀਂ ਲੱਗਦੀ। ਅਤੇ ਆਪਦਾ ਸੱਤ ਪੀ ਐਮ ਤੋਂ ਬਾਅਦ ਆ ਜਿਹੜਾ ਖਾਣਾ ਉਹ ਨਾ ਹੀ ਖਾਧਾ ਜਾਵੇ ਤਾਂ ਚੰਗਾ ਗਾ, ਕਿਉਂਕਿ ਜਿਵੇਂ ਜਿਵੇਂ ਰਾਤ ਹੁੰਦੀ ਆ, ਜਿਵੇਂ ਜਿਵੇਂ ਸੂਰਜ ਘੱਟ ਜਾਂਦਾ, ਦਿਨ ਤੋਂ ਬਾਅਦ ਰਾਤ ਹੁੰਦੀ ਆ, ਠੀਕ ਆ, ਤਾਂ ਮੈਟਾਬੋਲਿਜ਼ਮ ਆ ਜਿਹੜਾ ਬਾਡੀ ਦਾ ਉਹ ਘਟਣਾ ਸਟਾਰਟ ਹੋ ਜਾਂਦਾ ਵਾ। ਡੇ ਟਾਈਮ ਜਿਹੜਾ ਮੈਟਾਬੋਲਿਜ਼ਮ ਆ ਉਹ ਬਹੁਤ ਇਨਕਰੀਜ਼ ਹੁੰਦਾ। ਤਾਂ ਜਿੰਨਾ ਵੀ ਤੁਸੀਂ ਖਾਣ ਨੂੰ ਜੀਅ ਕਰਦਾ ਗਾ, ਜ਼ਿਆਦਾ ਕੁਛ ਵੀ ਖਾਣਾ ਗਾ, ਤਾਂ ਉਹ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਖਾਇਆ ਕਰੋ। ਬਾਕੀ ਤੁਸੀਂ ਜਿਹੜੀ ਫਾਸਟਿੰਗ ਕਰਨੀ ਆ, ਠੀਕ ਆ, ਜਿਨ੍ਹਾਂ ਦੀ ਜੋਬ ਵਗੈਰਾ ਹੁੰਦੀ ਆ, ਉਹ ਤੁਸੀਂ ਆਪਦੇ ਟਾਈਮ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਗਾ, ਠੀਕ ਹੈ, ਵੀ ਸਵੇਰੇ ਕਿੰਨੇ ਵਜੇ ਖਾਣਾ ਗਾ, ਠੀਕ ਹੈ। ਇਹ ਇਕੱਲੀ ਆਯੁਰਵੈਦਿਕ ਨੇ ਨਹੀਂ ਮੰਨਿਆ ਹੋਇਆ, ਇਹ ਸਾਇੰਸ ਨੇ ਵੀ ਮੰਨੀ ਹੋਈ ਹੈ ਇਹ ਚੀਜ਼ ਵੀ ਜਿਹੜੀ ਇਹ ਫਾਸਟਿੰਗ ਹੁੰਦੀ ਆ ਸੋਲਾਂ ਘੰਟੇ ਵਾਲੀ, ਇਹ ਬਹੁਤ ਕਾਮਯਾਬ ਰਹੀ ਆ, ਠੀਕ ਆ। ਮੇਰੀ ਵੀਡੀਓ ਇਹ 'ਤੇ ਪਾਈ ਵੀ ਹੋਈ ਆ, ਤੁਸੀਂ ਉਹਨੂੰ ਫੋਲੋ ਕਰਿਓ, ਤੁਹਾਡੇ ਲਈ ਉਹ ਬਹੁਤ ਬੈਨੀਫਿਟ ਰਹੂਗੀ। ਤਾਂ ਲਾਸਟ ਟਾਈਮ ਆਪਾਂ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੁਹਾਨੂੰ ਸਾਰਾ ਸਮਝਾ ਦਿੰਦੀ ਆ ਫਸਟ ਤੋਂ ਲੈ ਕੇ ਐਂਡ ਤੱਕ।
ਸਭ ਤੋਂ ਪਹਿਲਾਂ ਤੁਸੀਂ, ਠੀਕ ਆ, ਸਭ ਤੋਂ ਪਹਿਲਾਂ ਦੱਸਿਆ ਸੀ ਪਾਣੀ ਪੀਓ, ਗੁਣਗੁਣਾ ਤੁਸੀਂ ਪਾਣੀ ਪੀਣਾਗਾ ਸਵੇਰੇ ਬਰੱਸ਼ ਕਰਨ ਤੋਂ ਪਹਿਲਾਂ, ਠੀਕ ਆ। ਦੂਸਰਾ ਮੈਂ ਲਿਖਿਆ ਗਾ, ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਕਿਸੇ ਵੀ ਮੀਲਸ ਦੌਰਾਨ, ਠੀਕ ਆ, ਤਾਂ ਉਦੋਂ ਤੁਸੀਂ ਕੁਛ ਖਾਣ ਦੀ ਬਜਾਏ, ਹੋਰ ਕੁਛ ਖਾਣ ਦੀ ਬਜਾਏ ਪਾਣੀ ਪੀਓ, ਠੀਕ ਹੈ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਓਨਾ ਪਾਣੀ ਪੀਓ। ਫਿਰ ਤੁਸੀਂ ਰਿਫਾਈਨਡ ਜਿਹੜੀ ਸ਼ੂਗਰ ਆ, ਸ਼ੂਗਰ ਥੋੜ੍ਹੀ ਕੁ ਤੁਸੀਂ ਘਟਾਓ ਆਪਦੇ ਖਾਣੇ ਦੇ ਵਿੱਚ, ਠੀਕ ਆ, ਘਟਾ ਦਿਓ ਉਹਨੂੰ। ਪ੍ਰੋਟੀਨ ਆ ਜਿਹੜਾ ਆਪਦੀ ਡਾਈਟ ਦੇ ਵਿੱਚ ਉਹ ਪ੍ਰੋਪਰ ਮਾਤਰਾ ਦੇ ਵਿੱਚ ਰੱਖੋ, ਵੱਧ ਤੋਂ ਵੱਧ ਪ੍ਰੋਟੀਨ ਲਓ, ਠੀਕ ਹੈ। ਅਵੋਇਡ ਫਰਾਈਡ ਫਰੂਟਸ, ਜਿੰਨੇ ਵੀ ਬਾਹਰਲੇ ਤਲੀਆਂ ਫਲੀਆਂ ਚੀਜ਼ਾਂ ਨੇ ਉਹਨਾਂ ਨੂੰ ਬਿਲਕੁਲ ਅਵੋਇਡ ਕਰ ਦਿਓ, ਠੀਕ ਹੈ, ਚਾਹੇ ਮਿੱਠੀਆਂ ਹੋਣ ਚਾਹੇ ਨਮਕੀਨ ਹੋਣ। ਆਪਦੀ ਡਾਈਟ ਦੇ ਵਿੱਚ ਹੋਲ ਫੂਡ ਨੂੰ ਇਨਕਲੂਡ ਕਰੋ, ਠੀਕ ਹੈ, ਜਿਹੜਾ ਮੈਂ ਦੱਸਿਆ ਸੀਗਾ ਤੁਹਾਨੂੰ ਹੋਲ ਫੂਡ, ਜਿਹਦੇ ਵਿੱਚ ਫਾਈਬਰ, ਪ੍ਰੋਟੀਨ ਸਾਰਾ ਕੁਛ ਹੀ ਆ ਜਾਂਦਾ, ਫਰੂਟਸ ਹੋ ਗਏ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਆਪਣੀ ਡਾਈਟ ਦੇ ਵਿੱਚ ਵੈਰਾਈਟੀ ਰੱਖੋ, ਐਂ ਨਹੀਂ ਵੀ ਇੱਕੋ ਚੀਜ਼ ਹੀ ਡੇਲੀ ਖਾਈ ਜਾਣੀ ਹੈ, ਵੀ ਰੋਜ਼ ਹੀ ਆਟਾ ਆਪਾਂ ਜੇ ਆਪਾਂ ਕਹੀਏ ਤਾਂ ਆਪਾਂ ਕਣਕ ਦਾ ਆਟਾ ਖਾਈ ਜਾਣਾ, ਨਹੀਂ, ਵੈਰਾਈਟੀ ਰੱਖੋ, ਕਿਤੇ ਕਣਕ ਦਾ ਖਾ ਲਿਆ, ਕਿਤੇ ਮੱਕੀ, ਠੀਕ ਹੈ, ਕਿਤੇ ਬਾਜਰੇ ਦਾ ਹੋ ਗਿਆ, ਠੀਕ ਹੈ, ਇੱਦਾਂ ਕਿਤੇ ਓਟਸ ਖਾ ਲਏ, ਕਿਤੇ ਦਲੀਆ ਖਾ ਲਿਆ, ਕਿਤੇ ਖਿਚੜੀ ਖਾ ਲਈ, ਕਿਤੇ ਚੀਲਾ ਖਾ ਲਿਆ, ਬੇਸਣ ਦਾ ਚੀਲਾ ਖਾ ਲਿਆ, ਇਸ ਤਰੀਕੇ ਨਾਲ। ਅਵੋਇਡ ਈਟਿੰਗ ਆਫਟਰ ਸਨਸੈਟ, ਮਤਲਬ ਤੁਸੀਂ ਰਾਤ ਨੂੰ ਅਵੋਇਡ ਕਰੋ, ਦਿਨ ਖੜ੍ਹੇ ਖੜ੍ਹੇ ਜਿੰਨਾ ਖਾਧਾ ਜਾਂਦਾ ਓਨਾ ਖਾਓ, ਰਾਤ ਨੂੰ ਜਿਹੜਾ ਹੈਗਾ ਉਹ ਘਟਾਓ, ਘੱਟ ਤੋਂ ਘੱਟ ਖਾਓ, ਵੀ ਤੁਹਾਨੂੰ ਰਾਤ ਨੂੰ ਜਿਹੜੀ ਭੁੱਖ ਆ ਉਹ ਘੱਟ ਹੀ ਲੱਗੇ। ਕੋਸ਼ਿਸ਼ ਕਰੋ ਵੀ ਬਾਰਾਂ ਘੰਟਿਆਂ ਬਾਅਦ ਕੋਈ ਚੀਜ਼ ਨੂੰ ਉਹ ਕਰੋ। ਬਾਰਾਂ ਜਦੋਂ ਤੁਸੀਂ ਕੋਈ ਹੋਰ ਚੀਜ਼ ਖਾਣੀ ਹੈ ਤਾਂ ਤੁਹਾਡੇ ਪੇਟ ਦੇ ਵਿੱਚ ਸਿਰਫ ਇਕੱਲਾ ਪਾਣੀ ਹੀ ਹੋਵੇ, ਐ ਨਾ ਹੋਵੇ ਤੁਹਾਡਾ ਪੇਟ ਫੁੱਲ ਹੋਵੇ ਫਿਰ ਵੀ ਤੁਸੀਂ ਕੁਛ ਨਾ ਕੁਛ ਖਾਈ ਜਾਂਦੇ ਹੋ, ਤਾਂ ਉਹ ਆ ਜਿਹੜੀ ਉਹਦੇ ਨਾਲ ਤੁਹਾਡੀ ਫੈਟ ਆ ਜਿਹੜੀ ਉਹ ਜ਼ਿਆਦਾ ਇਨਕਰੀਜ਼ ਹੁੰਦੀ ਹੈ, ਠੀਕ ਆ। ਇਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਜਿਨ੍ਹਾਂ ਨੂੰ ਵੀਡੀਓ ਦੀ ਸਮਝ ਆ ਜੂਗੀ, ਜੇ ਤੁਸੀਂ ਫੋਲੋ ਕਰਨਾ ਚਾਹੁੰਦੇ ਹੋ ਤਾਂ ਇਹ ਚੀਜ਼ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਜਿਹੜੇ ਨਹੀਂ ਕਰਨਾ ਚਾਹੁੰਦੇ ਫੋਲੋ ਨਾ ਕਰੋ। ਜਿੰਨਾ ਕੁ ਮੈਨੂੰ ਲੱਗਿਆ ਸੀ, ਜਿੰਨੀ ਕੁ ਮੈਨੂੰ ਜਾਣਕਾਰੀ ਥੋੜ੍ਹੀ ਬਹੁਤ ਸੀ, ਓਨੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਆ, ਠੀਕ ਹੈ। ਬਾਕੀ ਜਿਹਨੂੰ ਵੀ ਕੋਈ ਹੋਰ ਜਾਣਕਾਰੀ ਹੈਗੀ ਆ ਤਾਂ ਤੁਸੀਂ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ, ਮੈਂ ਤੁਹਾਡੀ ਜਾਣਕਾਰੀ ਜ਼ਰੂਰ ਦੁਨੀਆ ਤੱਕ ਪਹੁੰਚਦੀ ਕਰੂੰਗੀ, ਠੀਕ ਹੈ। ਤੇ ਇਹ ਤੁਸੀਂ ਜਿਹੜੀਆਂ ਭੈਣਾਂ ਵੀ ਸਮਝ ਆ ਜਾਊਗਾ, ਠੀਕ ਹੈ, ਜਿਹੜੇ ਵੀ ਆਪਾਂ ਇਹ ਗਲਤੀਆਂ ਕਰਦੇ ਹਾਂ ਆਪਦੇ ਫੂਡ ਦੇ ਵਿੱਚ, ਆਪਾਂ ਜੋ ਵੀ ਚੀਜ਼ਾਂ ਖਾਂਦੇ ਹਾਂ ਉਹਦੇ ਵਿੱਚ ਆਪਣੇ ਸੁਧਾਰ ਆ ਜਾਊਗਾ, ਤਾਂ ਆਪਣਾ ਮੋਟਾਪਾ ਜਿਹੜਾ ਓਬਵੀਅਸ ਆ ਵੀ ਉਹ ਘਟੂਗਾ ਹੀ ਘਟੂਗਾ। ਇਹ ਸੀਗੀ ਆਪਣੀ ਅੱਜ ਦੀ ਪਿਆਰੀ ਜਿਹੀ ਵੀਡੀਓ। ਜਿਨ੍ਹਾਂ ਦੇ ਵੀ ਕਮੈਂਟ ਹੋਏ ਕਮੈਂਟ ਕਰ ਦਿਓ, ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਦਊਂਗੀ। ਧੰਨਵਾਦ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye guys.